ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੀ ਨਵੀਆਂ ਖਬਰਾਂ ਦੇ ਵਿੱਚ। ਆਓ Punjab ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ ਝਾਤ ਮਾਰਦੇ ਹਾਂ। Punjab ਦੇ ਲੋਕਾਂ ਦੇ ਲਈ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। Punjab ਦੇ ਸੀਐਮ ਭਗਵੰਤ ਮਾਨ ਨੇ ਅੱਜ ਇੱਕ ਐਸੇ ਬਿੱਲ ਤੇ ਸਾਈਨ ਕਰਕੇ ਬਿੱਲ ਨੂੰ ਪਾਸ ਕਰ ਦਿੱਤਾ ਹੈ, ਜਿਸ ਦੇ ਤਹਿਤ Punjab ਦੇ ਸਾਰੇ ਹੀ ਵਰਗਾਂ ਦੇ ਲੋਕਾਂ ਦਾ ਸਾਹ ਸੌਖਾ ਹੋ ਜਾਵੇਗਾ। ਇਸ ਕੰਮ ਦੀ ਇੰਨੀ ਜ਼ਿਆਦਾ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਇੰਜ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਸ਼ਾਇਦ ਮੋਰਚਾ ਮਾਰ ਜਾਵੇਗੀ। ਭਗਵੰਤ ਮਾਨ ਅਤੇ ਉਹਨਾਂ ਦੇ ਕੈਬਨਿਟ ਦੇ ਸਾਰੇ ਹੀ ਮੰਤਰੀਆਂ ਦੀ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਮੀਟਿੰਗ ਹੋਈ, ਜਿਸ ਦੇ ਮੱਦੇਨਜ਼ਰ ਬਹੁਤ ਵੱਡਾ ਫੈਸਲਾ ਲੋਕਾਂ ਦੇ ਹਿੱਤ ਦੇ ਵਿੱਚ ਲਿਆ ਗਿਆ ਹੈ। ਨਾਲ ਦੇ ਨਾਲ ਹੀ ਇਸ ਦਾ ਐਲਾਨ ਵੀ ਪ੍ਰੈਸ ਕਾਨਫਰੰਸ ਦੇ ਰਾਹੀਂ ਕਰ ਦਿੱਤਾ ਗਿਆ ਹੈ। ਅਸਲ ਦੇ ਵਿੱਚ ਹੋਇਆ ਇਦਾਂ ਕਿ ਕੁਝ ਦਿਨ ਪਹਿਲਾਂ ਭਗਵੰਤ ਮਾਨ ਸਾਹਿਬ ਇੱਕ ਸਮਾਰੋਹ ਦੇ ਵਿੱਚ ਪਹੁੰਚੇ ਹੋਏ ਸਨ। ਜਦੋਂ ਉੱਥੇ ਉਹ ਸਮਾਰੋਹ ਤੋਂ ਬਾਹਰ ਆਏ ਤਾਂ ਇੱਕ ਸੱਠ ਸਾਲ ਦੇ ਕਰੀਬਨ ਬਜ਼ੁਰਗ ਮਾਤਾ, ਜੋ ਬਹੁਤ ਗਰੀਬ ਦਿਖ ਰਹੀ ਸੀ, ਉਸਨੇ ਭਗਵੰਤ ਮਾਨ ਨੂੰ ਬਾਂਹ ਫੜ ਕੇ ਰੋਕ ਲਿਆ। ਕਿਹਾ ਕਿ ਮਾਨ, ਮੈਂ ਤੇਰੀ ਸਰਕਾਰ ਨੂੰ ਵੋਟਾਂ ਪਾਈਆਂ ਸੀ, ਮੇਰੇ ਕੋਲੋਂ ਗਲਤੀ ਹੋ ਗਈ ਹੈ, ਤੇਰੀ ਸਰਕਾਰ ਆਉਣ ਦੇ ਨਾਲ ਸਾਨੂੰ ਗਰੀਬਾਂ ਨੂੰ ਕੋਈ ਵੀ ਫਾਇਦਾ ਨਹੀਂ ਹੋਇਆ। ਤੇ ਉਹ ਔਰਤ ਇੰਨੀਆਂ ਗੱਲਾਂ ਕਰਦੀ ਹੋਈ ਫੁੱਟ-ਫੁੱਟ ਕੇ ਰੋਣ ਲੱਗ ਪਈ। ਰੋਂਦੀ ਹੋਈ ਮਾਤਾ ਨੂੰ ਭਗਵੰਤ ਮਾਨ ਦੇ ਸਿਕਿਉਰਿਟੀ ਗਾਰਡ ਨੇ ਫੜ ਕੇ ਪਿੱਛੇ ਕਰਨਾ ਚਾਹਿਆ ਤਾਂ ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਰੋਕ ਕੇ ਮਾਤਾ ਨੂੰ ਸਾਰੀ ਗੱਲ ਦੱਸਣ ਦੇ ਲਈ ਕਿਹਾ। ਮਾਤਾ ਨੇ ਕਿਹਾ ਕਿ ਪੁੱਤ, ਮੇਰੇ ਪੋਤੇ ਨੇ ਤੇਰੀ ਸਰਕਾਰ ਦੇ ਵਿੱਚ ਤੇਰੀਆਂ ਹੀ ਬੈਂਕਾਂ ਤੋਂ ਢਾਈ ਲੱਖ ਦਾ ਕਰਜ਼ਾ ਲਿਆ ਸੀ, ਜਿਸ ਦਾ ਵਿਆਜ ਮੋੜਦਾ ਮੋੜਦਾ ਮੇਰਾ ਪੁੱਤ ਖੁਦਕੁਸ਼ੀ ਕਰ ਗਿਆ, ਪਰ ਤੇਰਾ ਕਰਜ਼ਾ ਨਹੀਂ ਮੁੱਕਿਆ। ਤੇਰੀ ਬੈਂਕ ਦੇ ਲੋਕ ਸਾਨੂੰ ਤੰਗ ਕਰਦੇ ਸਨ, ਜਿਸ ਕਰਕੇ ਉਹ ਆਪਣੀ ਜਾਨ ਗਵਾ ਬੈਠਾ, ਕਿਉਂਕਿ ਉਹ ਕਰਜ਼ਾ ਵਾਪਸ ਕਰਨ ਦੇ ਸਮਰੱਥ ਨਹੀਂ ਸੀ। ਮਾਤਾ ਨੇ ਕਿਹਾ ਕਿ ਹੁਣ ਤੂੰ ਏਦਾਂ ਕਰ ਮਾਨਾ, ਮੇਰਾ ਵੀ ਗਲਾ ਘੋਟ ਦੇ, ਮੇਰੀ ਵੀ ਜਾਨ ਲੈ ਲੈ, ਕਿਉਂਕਿ ਮੈਂ ਤੇਰੇ ਪੈਸੇ ਨਹੀਂ ਮੋੜ ਸਕਦੀ। ਤੇਰੀ ਬੈਂਕ ਦੇ ਬੰਦੇ ਮੇਰੇ ਘਰ ਨੂੰ ਲੁੱਟਣਾ ਚਾਹੁੰਦੇ ਨੇ, ਹੁਣ ਤੈਨੂੰ ਜੋ ਠੀਕ ਲੱਗਦਾ ਹੈ ਤੂੰ ਉਹ ਕਰ ਲੈ, ਮੈਨੂੰ ਚਾਹੇ ਮਾਰ ਦੇ। ਭਗਵੰਤ ਮਾਨ ਉੱਥੇ ਖੜੇ ਕਾਫੀ ਭਾਵੁਕ ਹੋ ਗਏ ਤੇ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਵੀ ਆ ਰੁੜੇ। ਇਹ ਦੇਖ ਕੇ ਸਾਰੇ ਹੀ ਲੋਕ ਬਹੁਤ ਹੈਰਾਨ ਹੋਏ। ਉਹਨਾਂ ਨੇ ਕਿਹਾ ਕਿ ਮਾਤਾ ਤੂੰ ਰੋ ਨਾ, ਮੈਨੂੰ ਕੁਝ ਦਿਨ ਦਾ ਸਮਾਂ ਦੇ, ਵੇਖੀ ਮੈਂ ਤੇਰਾ ਪੁੱਤ ਕਿਵੇਂ ਸਾਰੀਆਂ ਚੀਜ਼ਾਂ ਦਾ ਕਮਾਲ ਕਰਦਾ, ਤੇਰੇ ਦੁੱਖ ਮੈਂ ਸਾਰੇ ਖਤਮ ਕਰ ਦੇਵਾਂਗਾ। ਉਹੀ ਗੱਲ ਹੋਈ, ਸਮਾਰੋਹ ਤੋਂ ਦੋ ਤਿੰਨ ਦਿਨਾਂ ਦੇ ਬਾਅਦ ਹੀ ਭਗਵੰਤ ਮਾਨ ਨੇ ਇਹ ਵੱਡਾ ਕੰਮ ਕਰਕੇ ਵਿਖਾ ਦਿੱਤਾ ਹੈ। ਆਪਣੇ ਮੰਤਰੀਆਂ ਦੇ ਨਾਲ ਇੱਕ ਮੀਟਿੰਗ ਦੇ ਵਿੱਚ ਇਹ ਸਾਰੇ ਫੈਸਲੇ ਲੈ ਲਏ ਨੇ ਤੇ ਵੱਡਾ ਐਲਾਨ ਕਰਦੇ ਹੋਏ ਕਿਹਾ ਕਿ ਜਿਨ੍ਹਾਂ ਵੀ ਬੈਂਕਾਂ ਤੋਂ ਲੋਕਾਂ ਨੇ, ਗਰੀਬਾਂ ਨੇ ਕਰਜ਼ਾ ਲਿਆ ਹੈ, ਉਹਨਾਂ ਦਾ ਕਰਜ਼ਾ ਸਾਰਾ ਹੀ ਮਾਫ ਕਰ ਦਿੱਤਾ ਜਾਵੇਗਾ। ਸਾਡੀ ਸਰਕਾਰ ਸਾਰੇ ਗਰੀਬਾਂ ਦਾ ਕਰਜ਼ਾ ਬੈਂਕਾਂ ਨੂੰ ਵਾਪਸ ਕਰੇਗੀ, ਬੈਂਕਾਂ ਤੇ ਵੀ ਕਿਸੇ ਤਰ੍ਹਾਂ ਦਾ ਲੋਡ ਨਹੀਂ ਪਾਇਆ ਜਾਵੇਗਾ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਵੀ ਲੋਕਾਂ ਨੇ ਆਪਣੀ ਔਰਤ ਦੇ ਨਾਂ ਤੇ, ਆਪਣੀ ਮਾਤਾ ਦੇ ਨਾਮ ਤੇ ਕਰਜ਼ਾ ਲਿਆ, ਜਿਨ੍ਹਾਂ ਦੀ ਉਮਰ ਪਚਵੰਜਾ ਸਾਲ ਤੋਂ ਉੱਪਰ ਹੈ, ਉਹਨਾਂ ਦਾ ਸਾਰਾ ਹੀ ਕਰਜ਼ਾ ਮਾਫ ਕਰ ਦਿੱਤਾ ਜਾਵੇਗਾ। ਫਿਰ ਉਹ ਚਾਹੇ ਗਰੀਬ ਹੋਣ ਜਾਂ ਫਿਰ ਦਰਮਿਆਨੇ ਵਰਗ ਦੇ ਹੋਣ, ਉਹਨਾਂ ਦਾ ਕਰਜ਼ਾ ਮਾਫ ਕਰ ਦਿੱਤਾ ਜਾਵੇਗਾ। ਬਸ ਸ਼ਰਤ ਸਿਰਫ ਇੰਨੀ ਹੈ ਕਿ ਔਰਤ ਦੇ ਨਾਮ ਤੇ ਕਰਜ਼ਾ ਹੋਵੇ ਤੇ ਪਚਵੰਜਾ ਸਾਲ ਤੋਂ ਵੱਧ ਉਮਰ ਹੋਵੇ। ਮਾਨ ਸਾਹਿਬ ਨੇ ਕਿਹਾ ਕਿ ਮੈਨੂੰ ਪੂਰੀ ਉਮੀਦ ਹੈ ਕਿ ਇਹ ਮੇਰੇ ਇਸ ਫੈਸਲੇ ਨਾਲ ਪੰਜਾਬੀਆਂ ਦੇ ਦਿਲ ਤੋਂ ਭਾਰ ਹਲਕਾ ਹੋ ਜਾਵੇਗਾ, ਕਰਜ਼ੇ ਦਾ ਬੋਝ ਉਤਰ ਜਾਵੇਗਾ ਅਤੇ ਖੁਦਕੁਸ਼ੀਆਂ ਦੀ ਘਾਟ Punjab ਦੇ ਵਿੱਚ ਹੋ ਜਾਵੇਗੀ, ਕਿਉਂਕਿ Punjab ਨੂੰ ਫਿਰ ਤੋਂ ਖੁਸ਼ਹਾਲ ਕਰਨਾ ਹੀ ਮੇਰੀ ਸਰਕਾਰ ਦਾ ਇੱਕੋ ਇੱਕ ਟੀਚਾ ਹੈ। ਤੁਸੀਂ ਸਭ ਭਗਵੰਤ ਮਾਨ ਦੇ ਇਸ ਕੰਮ ਬਾਰੇ ਕੀ ਸੋਚਦੇ ਹੋ, ਕਰਜ਼ਾ ਮਾਫੀ ਬਾਰੇ ਕੀ ਸੋਚਦੇ ਹੋ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇਣਾ। ਨਾਲ ਹੀ ਸਾਡੇ ਚੈਨਲ ਤੋਂ ਆਉਣ ਵਾਲੀ ਹੋਰ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਦੇਣਾ ਜੀ। ਧੰਨਵਾਦ।